ਇਹ ਪੇਸ਼ਕਸ਼ ਉਹਨਾਂ ਲੋਕਾਂ ਦੇ ਲਈ ਬੇਹੱਦ ਖਾਸ ਹੈ ਜਿਹੜੇ ਕਿ ਘਰਾਂ ਦੇ ਵਿੱਚ ਪੈਟ ਰੱਖਣ ਦੇ ਸ਼ੌਕੀਨ ਨੇ।
ਜੇ ਕੁੱਤੇ ਨੂੰ ਰੇਬੀਜ਼ ਆਲਰੇਡੀ ਹੈ ਔਰ ਤੁਹਾਡੇ ਇੱਥੇ ਇੱਕ ਹਲਕਾ ਜਿਹਾ ਕੱਟ ਲੱਗਿਆ ਹੈ, ਉਸ ਕੱਟ ਤੇ ਉਹਦੀ ਲਾਰ ਗਿਰ ਜਾਏ, ਉਹ ਕੱਟਣ ਦੇ ਬਰਾਬਰ ਹੈ।
ਨੂੰ ਸਪਰਸ਼ ਕਰਦੇ ਹੋ, ਆਪਣੇ ਹੱਥਾਂ ਨੂੰ ਚੱਟਦਾ ਵੀ ਹੈ, ਤਾਂ ਆਪਾਂ ਉਸ ਤੋਂ ਵੀ
ਚੱਟਦਾ ਹੈ, ਬਿਲਕੁਲ ਬਿਲਕੁਲ ਉਸ ਤੋਂ ਵੀ ਹੋ ਸਕਦਾ ਹੈ। ਮੈਂ ਬੜੇ ਸਪਸ਼ਟ ਸ਼ਬਦਾਂ 'ਚ ਕਹਿ ਦਵਾਂ, ਜੇ ਇੱਕ ਵਾਰੀ ਰੇਬੀਜ਼ ਹੋ ਗਈ, ਫਿਰ ਉਹਦਾ ਇਲਾਜ ਸੰਭਵ ਨਹੀਂ ਹੈ, ਉਹ ਮੌਤ ਹੀ ਦਿੰਦਾ ਹੈ।
ਧੁੰਨੀ ਦੇ ਵਿੱਚ ਟੀਕਿਆਂ ਦਾ ਜ਼ਿਕਰ ਕੀਤਾ ਜਾਂਦਾ ਕਿ ਉਹ ਵੀ ਫੇਲ ਹੋ ਜਾਂਦੇ?
ਅੱਜ ਕੱਲ੍ਹ ਧੁੰਨੀ 'ਚ ਟੀਕੇ ਨਹੀਂ ਲੱਗਦੇ, ਇਹ ਬਚਾਅ ਵਾਸਤੇ ਲੱਗਦੇ ਨੇ, ਇਹ ਬਿਮਾਰੀ ਲਈ ਨਹੀਂ ਲੱਗਦੇ।
ਸੋ ਅੱਜ ਦੀ ਇਹ ਜਿਹੜੀ ਕਿ ਪੇਸ਼ਕਸ਼ ਉਹਨਾਂ ਲੋਕਾਂ ਦੇ ਲਈ ਬੇਹੱਦ ਖਾਸ ਹੈ ਜਿਹੜੇ ਕਿ ਘਰਾਂ ਦੇ ਵਿੱਚ ਪੈਟ ਰੱਖਣ ਦੇ ਸ਼ੌਕੀਨ ਨੇ, ਯਾਨੀ ਕਿ ਪਾਲਤੂ ਕੁੱਤੇ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਰੱਖੇ ਹੋਏ ਨੇ, ਪਰ ਇਹ ਜਿਹੜਾ ਕਿ ਸ਼ੌਂਕ ਹੈ ਹੁਣ ਕਿਤੇ ਨਾ ਕਿਤੇ ਉਹਨਾਂ ਦੇ ਲਈ ਖਤਰਾ ਨਾ ਬਣ ਜਾਵੇ ਜਾਨ ਨੂੰ ਲੈ ਕੇ, ਕਿਉਂਕਿ ਜੋ ਲੁਧਿਆਣਾ ਦੇ ਵਿੱਚ ਅੱਜ ਇੱਕ ਮਾਮਲਾ ਸਾਹਮਣੇ ਆਇਆ, ਉਹ ਵਾਕਈ ਚੌਂਕਾ ਦੇਣ ਵਾਲਾ ਹੈ ਕਿ ਇੱਕ ਹੀ ਪਰਿਵਾਰ ਦੇ 7 ਜੀ ਜਿਹੜੇ ਕਿ ਉਹ ਰੈਬਿਸ ਦੇ ਨਾਲ ਪੀੜਤ ਪਾਏ ਗਏ ਨੇ। ਕੰਡੀਸ਼ਨ ਇੰਨੀ ਜ਼ਿਆਦਾ ਬਦਤਰ ਬਣ ਗਈ ਕਿ ਲੁਧਿਆਣਾ ਦੇ ਵਿੱਚ ਉਹਨਾਂ ਦਾ ਇਲਾਜ ਪੋਸੀਬਲ ਨਹੀਂ ਹੋਇਆ ਤੇ ਉਹਨਾਂ ਨੂੰ ਪੀਜੀਆਈ ਰੈਫਰ ਕਰਨਾ ਪਿਆ। ਅੱਜ ਇਸ ਤਮਾਮ ਜਿਹੜੀ ਹੈ ਕਿ ਮੁੱਦੇ ਦੇ ਉੱਪਰ ਜਾਣਕਾਰੀਆਂ ਸਾਂਝੀਆਂ ਕਰਾਂਗੇ ਕਿ ਆਖਰਕਾਰ ਜਿਹੜਾ ਕੀ ਹੈ ਪੈਟ ਰੱਖਣ ਦੇ ਨਾਲ ਜਾਂ ਫਿਰ ਡੌਗ ਦੇ ਕੱਟਣ ਦੇ ਨਾਲ ਹੀ ਰੈਬਸ ਦਾ ਅਟੈਕ ਹੁੰਦਾ, ਜਾਂ ਫਿਰ ਜੇਕਰ ਇੱਕ ਵਿਅਕਤੀ ਉਸ ਤੋਂ ਪੀੜਤ ਹੋ ਜਾਂਦਾ ਕਿ ਬਾਕੀ ਪਰਿਵਾਰ ਨੂੰ ਵੀ ਖਤਰਾ ਹੈ। ਇਸ ਸੰਬੰਧੀ ਗੱਲਬਾਤ ਕਰਾਂਗੇ। ਸਾਡੇ ਨਾਲ ਐਕਸ ਅਸਿਸਟੈਂਟ ਪ੍ਰੋਫੈਸਰ HK Kharbanda ਜੀ ਮੌਜੂਦ ਨੇ। ਖਰਬੰਦਾ ਜੀ, ਜਿਸ ਤਰ੍ਹਾਂ ਦੇ ਨਾਲ ਮੈਂ ਜ਼ਿਕਰ ਕੀਤਾ ਕਿ ਬਹੁਤ ਸਾਰੇ ਲੋਕਾਂ ਨੂੰ ਪੈਟ ਰੱਖਣ ਦਾ ਸ਼ੌਂਕ ਹੈ, ਕਿ ਇਹ ਸ਼ੌਂਕ ਹੁਣ ਇਨਸਾਨ ਦੇ ਲਈ ਖਤਰਾ ਤਾਂ ਨਹੀਂ ਬਣ ਗਿਆ?
ਠੀਕ ਹੈ, ਬਹੁਤ ਅੱਛਾ ਸਵਾਲ ਹੈ ਤੁਹਾਡਾ। ਦੇਖੋ, ਜੇ ਤੁਸੀਂ ਪੈਟ ਰੱਖਣਾ ਹੈ ਜਾਂ ਤੁਸੀਂ ਕਿਤੇ ਸਟਰੀਟ ਡੌਗਸ ਦੇ ਸੰਪਰਕ ਚ ਆਉਂਦੇ ਹੋ, ਤੁਹਾਨੂੰ ਇਹਨਾਂ ਨਾਲ ਪਿਆਰ ਹੈ, ਤਾਂ ਉਹਨਾਂ ਨਾਲ ਵੀ ਤੁਸੀਂ ਉਹਨਾਂ ਨੂੰ ਖਾਣਾ ਪਾਉਂਦੇ ਹੋ, ਕੁਝ ਵੀ ਕਰਦੇ ਹੋ। ਗੱਲ ਇਹ ਹੈ, ਰੇਬੀਜ਼ ਹੈ ਜਿਹੜੀ ਬਿਮਾਰੀ, ਜੇ ਕੁੱਤੇ ਨੂੰ ਰੇਬੀਜ਼ ਆਲਰੇਡੀ ਹੈ ਔਰ ਤੁਹਾਡੇ ਇੱਥੇ ਇੱਕ ਹਲਕਾ ਜਿਹਾ ਕੱਟ ਲੱਗਿਆ ਹੈ, ਉਸ ਕੱਟ ਤੇ ਉਹਦੀ ਲਾਰ ਗਿਰ ਜਾਏ, ਉਹ ਕੱਟਣ ਦੇ ਬਰਾਬਰ ਹੈ। ਉਹ ਕੱਟਣ ਦੇ ਬਰਾਬਰ ਹੈ ਔਰ ਕੱਟ ਛੋਟੇ-ਮੋਟੇ ਲੱਗੇ ਰਹਿੰਦੇ ਨੇ।
ਯਾਨੀ ਕਿ ਈਵਨ ਆਪਾਂ ਜਦੋਂ ਕਿਸੇ ਪੈਟ ਨੂੰ ਸਪਰਸ਼ ਕਰਦੇ ਹਾਂ, ਆਪਣੇ ਹੱਥਾਂ ਨੂੰ ਚੱਟਦਾ ਵੀ ਹੈ, ਤਾਂ ਆਪਾਂ ਉਸ ਤੋਂ ਵੀ ਹੋ
ਚੱਟਦਾ ਹੈ, ਬਿਲਕੁਲ ਬਿਲਕੁਲ ਉਸ ਤੋਂ ਵੀ ਹੋ ਸਕਦਾ ਹੈ। ਜੇ ਤੁਹਾਡੇ ਸਰੀਰ ਤੇ ਕਿਤੇ ਵੀ ਕੱਟ ਹੈ ਤਾਂ ਉਹਦੇ ਤੇ ਇੱਕ ਲਾਰ ਦਾ ਦਾਣਾ, ਇੱਕ ਬੂੰਦ ਵੀ ਟਪਕ ਗਈ ਤੇ ਉਹ ਕੱਟਣ ਦੇ ਬਰਾਬਰ ਹੈ। ਦੇਖੋ, ਹਰ ਚੀਜ਼ ਦੇ ਕੋਈ ਨਿਯਮ, ਕਾਇਦੇ, ਕਾਨੂੰਨ ਹੈ, ਉਹ ਜੇ ਫੋਲੋ ਨਹੀਂ ਕਰੋਗੇ ਤੇ ਇਹੋ ਜਿਹੀਆਂ ਮੁਸ਼ਕਲਾਂ ਆਉਣਗੀਆਂ। ਔਰ ਦੂਜੀ ਗੱਲ ਮੈਂ ਬੜੇ ਸਪਸ਼ਟ ਸ਼ਬਦਾਂ 'ਚ ਕਹਿ ਦੇਵਾਂ, ਜੇ ਇੱਕ ਵਾਰੀ ਰੇਬੀਜ਼ ਹੋ ਗਈ, ਫਿਰ ਉਹਦਾ ਇਲਾਜ ਸੰਭਵ ਨਹੀਂ ਹੈ, ਉਹ ਮੌਤ ਹੀ ਦਿੰਦਾ ਹੈ।
ਇਹ 'ਚ ਤਾਂ ਇਹ ਕਹਿ ਦਿੱਤਾ ਜਾਂਦਾ ਕਿ ਜਾਓ ਇੰਜੈਕਸ਼ਨ ਲਵਾ ਲਓ, ਧੁੰਨੀ ਦੇ ਵਿੱਚ ਟੀਕਿਆਂ ਦਾ ਜ਼ਿਕਰ ਕੀਤਾ ਜਾਂਦਾ ਕਿ ਉਹ ਵੀ ਫੇਲ ਹੋ ਜਾਂਦੇ ਫਿਰ?
ਅੱਜ ਕੱਲ੍ਹ ਧੁੰਨੀ 'ਚ ਟੀਕੇ ਨਹੀਂ ਲੱਗਦੇ। ਅੱਜ ਕੱਲ੍ਹ ਟੀਕੇ ਮਸਲ, ਛੋਟੇ ਮਸਲ ਤੇ ਲੱਗਦੇ ਜਾਂ ਪੇਟ ਤੇ ਜਾਂ ਇੱਥੇ। ਔਰ ਜਿਹੜੇ ਟੀਕੇ ਨੇ ਇਹ ਬਚਾਅ ਵਾਸਤੇ ਲੱਗਦੇ ਨੇ, ਇਹ ਬਿਮਾਰੀ ਲਈ ਨਹੀਂ ਲੱਗਦੇ। ਇਹ ਸਿਰਫ ਔਰ ਸਿਰਫ ਬਚਾਅ ਕਰਦੇ ਨੇ। ਮੈਂ ਤੁਹਾਨੂੰ ਪਹਿਲਾਂ ਫਸਟ ਏਡ ਸਮਝਾ ਦਿੰਦਾ ਕਿ ਜੇ ਬਾਈ ਚਾਂਸ ਕਿਸੇ ਨੂੰ ਕੁੱਤੇ ਨੂੰ ਕੱਟ ਲਿਆ ਤੇ ਉਹ ਕਰੇ ਕੀ।
ਜਾਂ ਕਿਸੇ ਦੇ ਕੱਟ ਹੈ, ਉੱਤੇ ਲਾਰ ਗਿਰ ਗਈ ਕੁੱਤੇ ਦੀ, ਤੇ ਉਹਨੇ ਕੀ ਕਰਨਾ ਹੈ? ਸਭ ਤੋਂ ਪਹਿਲਾ ਕੰਮ ਹੈ, ਟੂਟੀ ਦੇ ਨੀਚੇ ਜਾਓ, ਸਾਬਣ ਪਾਣੀ ਲਓ ਤੇ ਉਹਨੂੰ ਰਗੜ ਰਗੜ ਕੇ, ਰਗੜ ਰਗੜ ਕੇ ਧੋ ਦਿਓ 5 ਮਿੰਟ। 5 ਮਿੰਟ ਚਲਦੇ ਪਾਣੀ 'ਚ ਸਾਬਣ ਪਾਣੀ ਨਾਲ ਰਗੜ ਰਗੜ ਕੇ ਉਸ ਜਗ੍ਹਾ ਨੂੰ ਧੋ ਦਿਓ, ਤਾਂ ਕਿ ਜੇ ਲਾਰ ਦਾ ਕੋਈ ਕਣ ਹੈ ਤੇ ਉਹ ਸਾਰਾ ਨਿਕਲ ਜਾਏ। ਔਰ ਇਹ ਜਿੰਨੀ ਜਲਦੀ ਕਰੋਗੇ ਉਨਾ ਚੰਗਾ ਹੈ। ਤੇ ਪਹਿਲੇ 24 ਘੰਟਿਆਂ ਦੇ ਵਿੱਚ ਵਿੱਚ ਇੱਕ ਟੈਟਨਸ ਦਾ ਟੀਕਾ ਲਗਵਾਉਣਾ ਤੇ ਨਾਲ ਹੀ ਪਹਿਲੇ ਦਿਨ ਐਂਟੀ ਰੇਬੀਜ਼ ਲੱਗਦਾ, ਪਹਿਲੇ ਦਿਨ, ਤੀਜੇ ਦਿਨ, ਸੱਤਵੇਂ ਦਿਨ ਤੇ 21ਵੇਂ ਦਿਨ। ਇਹ ਚਾਰ ਡੋਜ਼ਾਂ ਲੱਗਦੀਆਂ। ਬਾਕੀ ਕਈ ਵੇਰੀਐਂਟ ਅਲੱਗ ਵੀ ਆਉਂਦੇ ਨੇ, ਸਿੰਗਲ ਡੋਜ਼ ਵੀ ਆਉਂਦੇ ਨੇ ਔਰ 7 ਡੋਜ਼ ਵਾਲੇ ਵੀ ਇਹਦੇ ਇੰਜੈਕਸ਼ਨ ਆਉਂਦੇ ਨੇ।
ਸੋ ਬਹੁਤ ਬਹੁਤ ਸਾਰੇ ਕਿ ਲੋਕ ਹੈਗੇ ਨੇ ਜਿਹੜੇ ਕਿ ਘਰਾਂ ਦੇ ਵਿੱਚ ਪੈਟ ਰੱਖਦੇ ਨੇ, ਉਹ ਇਹ ਕਹਿ ਦਿੰਦੇ ਨੇ ਕਿ ਇਸ ਦਾ ਭਾਈ ਇਹਦਾ ਇੰਜੈਕਸ਼ਨ ਜਿਹੜਾ ਕਿ ਪੂਰਾ ਕੀਤਾ ਹੋਇਆ ਹੈਗਾ, ਕਿ ਉਹ ਇੰਜੈਕਸ਼ਨ ਕੰਪਲੀਟ ਕਰਨ ਤੋਂ ਬਾਅਦ ਵੀ ਕੁਝ ਇਸ ਤਰ੍ਹਾਂ ਦਾ ਖਤਰਾ ਹੈਗਾ?
ਬਿਲਕੁਲ, ਤੁਹਾਡਾ ਸਵਾਲ ਬਹੁਤ ਜਾਇਜ਼ ਹੈ ਔਰ ਬੜਾ ਇਨਫੋਰਮੇਟਿਵ ਬਣੇਗਾ ਦਰਸ਼ਕਾਂ ਵਾਸਤੇ। ਜਦੋਂ ਵੀ ਪੈਟ ਨੂੰ ਤੁਸੀਂ ਆਪਣੇ ਵੈਕਸੀਨ ਲਗਾਇਆ, ਹੁੰਦਾ ਕੀ ਹੈ ਕਿ ਲੋਕ ਸ਼ੌਂਕ ਸ਼ੌਂਕ ਜਦੋਂ ਪੈਟ ਲੈਂਦੇ ਨੇ ਉਦੋਂ ਵੈਕਸੀਨ ਲਗਵਾ ਲੈਂਦੇ ਨੇ, ਲੇਕਿਨ ਉਹਦੀ 5 ਸਾਲ ਬਾਅਦ ਬੂਸਟਰ ਡੋਜ਼ ਵੀ ਲੱਗਦੀ ਹੈ।
ਬਹੁਤ ਸਾਰਿਆਂ ਨੂੰ ਨਹੀਂ ਪਤਾ।
ਉਹ ਪਤਾ ਵੀ ਹੋਏਗਾ ਤੇ ਭੁੱਲ ਜਾਂਦਾ ਬੰਦਾ। ਸੋ ਇਸ ਕਰਕੇ ਜੇ ਤੁਸੀਂ ਵੈਕਸੀਨ ਰੱਖਿਆ, ਡੌਗ ਤੁਸੀਂ ਪੈਟ ਰੱਖਿਆ, ਤੇ ਜਿੱਦਾਂ ਬੰਦਿਆਂ ਨੂੰ ਸਾਲ ਬਾਅਦ ਇੱਕ ਵਾਰੀ ਡਾਕਟਰ ਕੋਲ ਲਿਜਾਣਾ ਪੈਂਦਾ, ਉਦਾਂ ਪੈਟ ਨੂੰ ਵੀ ਸਾਲ ਬਾਅਦ ਲੈ ਜਾਓ। ਉਹਦਾ ਪੂਰਾ ਵੈਕਸੀਨੇਸ਼ਨ ਪ੍ਰੋਗਰਾਮ ਇਹ ਬਦਲਦੇ ਰਹਿੰਦੇ ਨੇ, ਇਹਨਾਂ ਦੇ ਮੁਖਤਿਆਰ ਬਦਲਦੀ ਰਹਿੰਦੀ ਹੈ। ਇਸ ਕਰਕੇ ਆਪਣੇ ਵੈਟਰਨਰੀ ਡਾਕਟਰ ਦੇ ਸੰਪਰਕ 'ਚ ਰਹੋ ਔਰ ਉਹ ਜਿੱਦਾਂ ਸਮਝਾਣ, ਜਿੱਦਾਂ ਗਾਈਡ ਕਰਨ, ਉਸ ਪ੍ਰੋਗਰਾਮ ਦੇ ਅਕੋਰਡਿੰਗਲੀ ਵੈਕਸੀਨ ਲਗਵਾਓ।
ਸੋ ਖਰਬੰਦਾ ਸਾਹਿਬ, ਆਪਾਂ ਬਹੁਤ ਸਾਰੇ ਇਦਾਂ ਦੇ ਵੀਡੀਓਜ਼ ਵੀ ਦੇਖਦੇ ਹੈਗੇ ਆ ਜਾਂ ਅਜਿਹੇ ਆਪਾਂ ਘਰਾਂ ਦੇ ਵਿੱਚ ਆਉਂਦੇ ਆ, ਪਰਿਵਾਰਾਂ ਨੂੰ ਮਿਲਦੇ, ਜਿਹਨਾਂ ਨੇ ਪੈਟ ਰੱਖੇ ਹੁੰਦੇ ਨੇ, ਉਹ ਇਸ ਤਰ੍ਹਾਂ ਦੇ ਨਾਲ ਉਹਦੇ ਨਾਲ ਸਪਰਸ਼ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਕਿਸ ਕਰਨਾ, ਸੰਪਰਕ ਦੇ ਵਿੱਚ ਆਉਣਾ, ਸੋ ਲਾਰਵਾ ਦੇ ਕੰਟੈਕਟ ਦੇ ਵਿੱਚ ਤਾਂ ਆ ਗਏ, ਉਸ ਤੋਂ ਵੀ ਕੁਝ ਨੁਕਸਾਨ ਹੋ ਸਕਦਾ?
ਦੇਖੋ, ਜਿਹੜਾ ਸਲਾਈਵਾ ਹੈ, ਜੇ ਉਹ ਤੁਹਾਡਾ ਸਕਿਨ ਇੰਟੈਕਟ ਹੈ, ਕੋਈ ਕੱਟ ਨਹੀਂ ਹੈ, ਕੋਈ ਛੇਦ ਨਹੀਂ ਹੈ, ਫਿਰ ਕੋਈ ਖਤਰਾ ਨਹੀਂ।
ਜਿਵੇਂ ਹੁਣ ਮੈਂ ਫੇਸ ਟੂ ਫੇਸ ਦਾ ਜ਼ਿਕਰ ਕੀਤਾ ਕਿ ਬਹੁਤ ਸਾਰੇ ਆਪਣੇ ਪੈਟ ਨੂੰ ਕਿਸ ਕਰਦੇ ਹੈਗੇ ਨੇ, ਉਹ ਕਿੰਨਾ ਕੁ ਜਿਹੜਾ ਕਿ
ਡੈਫੀਨਿਟਲੀ ਰਿਸਕੀ ਹੈ ਜੀ। ਜੇ ਲਾਰ ਉਹਦੀ ਤੁਹਾਡੇ ਟੱਚ ਕਰ ਗਈ ਜੀਭ ਤੇ, ਤਾਂ ਜੀਭ ਤੇ ਕੱਟੀ, ਜੀਭ ਤੇ ਪੋਰਸ ਹੈ, ਪੋਰਸ ਮੀਨ ਛੇਦ ਹੈਗੇ ਆ, ਤੇ ਚਲਾ ਗਿਆ ਅੰਦਰ। ਜੀਭ ਤੁਹਾਡੀ ਪੋਰਸ ਹੈ, ਛੇਦ ਹੈ।
ਵੈਕਸੀਨ ਹੋ ਰੱਖੀ ਹੈ ਤਾਂ ਵੀ ਇਹ ਕਰਨਾ ਖਤਰੇ ਤੋਂ ਘੱਟ ਨਹੀਂ।
ਦੇਖੋ ਜੀ, ਜੇ ਮੇਰੀ ਗੱਲ ਪੁੱਛੋਗੇ, ਪਹਿਲੀ ਗੱਲ ਤਾਂ ਮੈਂ ਪੈਟ ਰੱਖਦਾ ਨਹੀਂ, ਮੈਂ ਕੋਸ਼ਿਸ਼ ਕਰਦਾ ਕਿ ਸੰਪਰਕ ਤੋਂ ਦੂਰ ਰਵਾਂ। ਜੇ ਮੈਂ ਰੱਖਾਂ, ਮੈਨੂੰ ਜ਼ਰੂਰੀ ਹੋਏਗਾ ਤੇ ਮੈਂ ਮੋਟੇ ਦਸਤਾਨੇ ਪਾ ਕੇ ਹੀ ਪੈਟ ਕੋਲ ਜਾਇਆ ਕਰੂੰਗਾ, ਪੀਲੇ ਰੰਗ ਦੇ, ਔਰੇਂਜ ਵਾਲੇ, ਮੋਟੇ ਰਬੜ ਦੇ।
ਪਰ ਇਹ ਆਮ ਜਿਹੜੇ ਘਰਾਂ ਦੇ ਵਿੱਚ ਆ, ਉਹ ਤਾਂ ਇੱਦਾਂ ਹੀ ਉਹਨੂੰ ਟੱਚ ਕਰਦੇ।
ਮੈਂ ਇਸੀ ਲਈ ਗੱਲ ਕੀਤੀ ਹੈ ਕਿ ਜੇ ਮੈਂ ਕੱਲ ਨੂੰ ਜੇ ਉਹਨਾਂ ਦੇ ਸੰਪਰਕ ਚ ਆਵਾਂਗਾ ਤੇ ਇਸ ਤਰੀਕੇ ਆਵਾਂਗਾ, ਐਵੇਂ ਨਹੀਂ ਆਵਾਂਗਾ। ਸੋ ਇਹ ਦੇਖੋ, ਇਹਤਿਆਤ ਹੀ ਤੁਹਾਡਾ ਬਚਾਅ ਹੈ। ਸੋ ਛੇਤੀ ਤੋਂ ਪਹਿਲਾਂ ਤੁਸੀਂ ਟੈਟਨਸ ਦਾ ਟੀਕਾ ਲਗਾਉਣਾ ਹੈ ਤੇ ਛੇਤੀ ਤੋਂ ਪਹਿਲਾਂ ਹੀ ਐਂਟੀ ਰੇਬੀਜ਼ ਦਾ ਵੈਕਸੀਨ ਲਗਾਉਣਾ ਹੈ। ਇਹ ਲਾਜ਼ਮੀ ਹੈ, ਤੁਸੀਂ ਇਹਨੂੰ ਅੱਗੇ ਨਹੀਂ ਪਾ ਸਕਦੇ। ਇਹਨੂੰ ਜਿੰਨੀ ਜਲਦੀ ਕਰੋਗੇ ਉਨਾ ਚੰਗਾ ਹੈ।
ਸੀ ਜਿਹੜੇ ਕਿ ਬਹੁਤ ਸਾਰੇ ਇਦਾਂ ਦੇ ਮਾਮਲੇ ਵੀ ਹੈਗੇ ਨੇ ਕਿ ਡੌਗ ਦੇ ਜਿਹੜੇ ਕਿ ਹੇਅਰ ਨੇ, ਉਹ ਫਾਲ ਹੋਣੇ ਸ਼ੁਰੂ ਹੋ ਜਾਂਦੇ ਨੇ। ਉਹ ਕਿਤੇ ਨਾ ਕਿਤੇ ਜੇਕਰ ਮਨੁੱਖੀ ਸਰੀਰ ਦੇ ਵਿੱਚ ਐਂਟਰ ਕਰ ਗਿਆ ਤਾਂ ਉਸ ਦਾ ਕੀ ਫਿਰ ਪਰਿਣਾਮ ਨਿਕਲ ਸਕਦਾ?
ਦੇਖੋ, ਹੇਅਰ ਫਾਲ ਤੋਂ ਕੁਝ ਨਹੀਂ ਹੁੰਦਾ। ਜੇ ਉਹਨੂੰ ਇੱਕ ਗੱਲ ਹੋਰ ਹੈ, ਜਿਹੜੀ ਰੇਬੀਜ਼ ਬਿਮਾਰੀ ਹੈ, ਇਹਦੇ 'ਚ ਕੀ ਹੁੰਦਾ ਹੈ ਕਿ ਇਨਸਾਨ ਨੂੰ ਪਾਣੀ ਤੋਂ ਡਰ ਲੱਗਣ ਲੱਗ ਜਾਂਦਾ ਹੈ, ਹਾਈਡਰੋਫੋਬੀਆ ਹੋ ਜਾਂਦਾ ਇਹਨੂੰ। ਪਾਣੀ ਤੋਂ ਡਰ ਲੱਗਣ ਲੱਗਦਾ ਹੈ। ਸੋ ਜਦੋਂ ਤੁਹਾਨੂੰ ਕੁਝ ਹੋ ਜਾਵੇ, ਇੱਕ ਹੋਰ ਹੈ, ਜੇ ਕੁੱਤੇ ਨੂੰ ਰੇਬੀਜ਼ ਹੋਈ ਤੇ Pet Dog ਨੂੰ ਵੈਸੇ ਬਹੁਤ ਘੱਟ ਹੁੰਦੀ ਹੈ, ਸਟਰੀਟ ਡੌਗ ਨੂੰ ਜ਼ਿਆਦਾ ਹੁੰਦੀ ਹੈ। Pet Dog ਨੂੰ ਜੇ ਹੋ ਗਈ ਤਾਂ ਉਹ ਇੱਕ ਨੂੰ ਨਹੀਂ ਕੱਟੇਗਾ, ਉਹ ਕਈਆਂ ਨੂੰ ਕੱਟੇਗਾ। ਔਰ ਉਹਦੇ ਜਿਹਨੂੰ ਕੱਟੇਗਾ ਤੇ ਅਗਲੇ 10 ਦਿਨ ਦੇ ਅੰਦਰ ਅੰਦਰ ਜੇ ਉਹਨੂੰ ਰੇਬੀਜ਼ ਹੈ ਤਾਂ ਉਹਦੀ ਮੌਤ ਹੋ ਜਾਏਗੀ। 10 ਦਿਨ ਤੁਸੀਂ ਉਸ ਕੁੱਤੇ ਨੂੰ ਆਬਜ਼ਰਵ ਕਰਨਾ ਹੈ, ਉਹ ਮਰਨਾ ਨਹੀਂ ਚਾਹੀਦਾ। ਜੇ ਉਹ ਮਰਦਾ ਹੈ ਤੇ ਉਹ ਹੋਰ ਜ਼ਿਆਦਾ ਰਿਸਕੀ ਹੈ ਤੁਹਾਡੇ ਲਈ। ਫਿਰ ਜਿਹੜੇ ਇੰਜੈਕਸ਼ਨ ਹੈ, ਉਹ 3 ਦੀ ਬਜਾਏ 7 ਲੱਗਣਗੇ।
ਇਹ ਬਹੁਤ ਭਰਮ ਹੈਗਾ ਕਿ ਕੁੱਤੇ ਨੂੰ Watch ਕਰਨਾ ਪਵੇ ਕਿ ਉਹਨੂੰ ਕੋਈ ਉਹਦੇ ਕੰਡੀਸ਼ਨ ਤਾਂ ਨਹੀਂ ਵਿਗੜੀ, ਡੈਥ ਤਾਂ ਨਹੀਂ ਹੋ ਗਈ। ਇਹਦਾ ਕੀ ਕੰਸਰਨ ਹੈਗਾ ਉਸ ਮਰੀਜ਼ ਦੇ ਨਾਲ?
ਇਹਦਾ ਇਹ ਕੰਸਰਨ ਹੈ ਕਿ ਜਦੋਂ ਉਹ ਵਾਇਰਸ ਦਿੰਦਾ ਹੈ ਸਾਨੂੰ ਤੇ ਉਹਦੇ ਨਾਲ ਨਾਲ ਉਹਦੇ ਆਪਣੇ ਅੰਦਰ ਪੋਇਜ਼ਨ ਫੈਲ ਜਾਂਦਾ ਹੈ। ਜੀ, ਲੇਕਿਨ ਇਹਨਾਂ ਗੱਲਾਂ ਨੂੰ ਸੋਚੇ ਬਿਨਾ ਵੈਕਸੀਨ ਜਿੱਥੇ ਵੀ ਸ਼ੱਕ ਹੋਏ ਤਾਂ ਲਗਵਾਉਣਾ ਜ਼ਰੂਰੀ ਹੈ, because ਇੱਕ ਵਾਰੀ ਰੇਬੀਜ਼ ਆ ਗਈ ਤਾਂ ਉਹਦਾ ਕੋਈ ਇਲਾਜ ਨਹੀਂ ਹੈ ਉਹਦਾ। ਡੈਫੀਨਿਟਲੀ ਮੈਂ ਰਿਪੀਟ ਕਰ ਰਿਹਾ ਇਸ ਗੱਲ ਨੂੰ, ਇੱਕ ਵਾਰੀ ਰੇਬੀਜ਼ ਹੋ ਗਈ ਤਾਂ ਉਹਦਾ ਕੋਈ ਇਲਾਜ ਨਹੀਂ। ਇਸ ਕਰਕੇ ਇਸ ਕੰਡੀਸ਼ਨ ਤੋਂ ਬਚਣ ਵਾਸਤੇ ਜਿੱਦਾਂ ਹੀ ਕੁੱਤਾ ਕੱਟੇ, ਚਾਹੇ ਉਹਨੂੰ ਟੀਕੇ ਲੱਗੇ ਨੇ ਚਾਹੇ ਨਹੀਂ ਲੱਗੇ ਨੇ, ਮੇਰੀ ਪਰਸਨਲ ਸਲਾਹ ਹੈ ਕਿ ਤੁਸੀਂ ਐਂਟੀ ਰੇਬੀਜ਼ ਦੇ ਵੈਕਸੀਨ ਲਗਵਾਉਣੇ ਹੀ ਲਗਵਾਉਣੇ ਨੇ।
ਸੋ ਇੱਕ ਗੱਲ ਹੋਰ ਜਿਹੜੀ ਕਿ ਇੱਕ ਜ਼ਿਹਨ ਦੇ ਵਿੱਚ ਆ ਰਹੀ ਹੈ, ਮੰਨ ਲਓ ਇੱਕ ਪਰਿਵਾਰ ਦੇ ਵਿੱਚ ਪੰਜ ਜੀ ਨੇ, ਉਹਨਾਂ ਦੇ ਵਿੱਚੋਂ ਇੱਕ ਨੂੰ ਕੁੱਤੇ ਨੇ ਕੱਟ ਲਿਆ ਹੈਗਾ ਤੇ ਉਹ ਪੀੜਤ ਵੀ ਹੋ ਜਾਂਦਾ ਹੈ, ਕਿ ਉਸ ਇੱਕ ਬੰਦੇ ਤੋਂ ਬਾਕੀ ਪਰਿਵਾਰ ਨੂੰ ਖਤਰਾ ਹੈ, ਕਿਉਂਕਿ ਉਹ ਪਰਿਵਾਰ ਦੇ ਸੰਪਰਕ ਦੇ ਵਿੱਚ ਵੀ ਆਉਂਦਾ ਹੈਗਾ?
ਗੱਲ ਉਹੀ ਹੈ, ਇਹ ਕਿਸੇ ਨਾ ਕਿਸੇ ਬਾਡੀ ਦੇ ਡਿਸਚਾਰਜ ਤੋਂ ਫੈਲੇਗੀ। ਜੇ ਡਿਸਚਾਰਜ 'ਚ ਸੰਪਰਕ 'ਚ ਆਏਗਾ ਇੱਕ ਦੂਜੇ ਦੇ, ਸਕਿਨ 'ਚ ਕੱਟ ਹੋਣਗੇ ਤਾਂ ਰਿਸਕ ਹੈ, ਨਹੀਂ ਤਾਂ ਨਹੀਂ ਹੈ। ਬੜੀ ਸਿੰਪਲ ਜਿਹੀ ਗੱਲ ਹੈ। ਇਹ ਤਾਂ ਮੌਕਾ ਸੰਭਾਲਣਾ ਇਦਾਂ ਹੀ ਪੈਣਾ ਹੈ, ਇਹ ਤਰੀਕੇ ਨਾਲ ਹੀ ਕੰਮ ਚੱਲਣਾ ਹੈ। ਇਹਦੇ ਬਾਰੇ ਬਿਲਕੁਲ ਇਹੀ ਜਾਣਕਾਰੀ ਸਭ ਤੋਂ ਅੱਛੀ ਹੈ ਕਿ ਜੇ ਤੁਹਾਨੂੰ ਸ਼ੱਕ ਹੈ ਕਿਸੇ ਨੇ ਕੱਟ ਲਿਆ ਤੇ ਇਮੀਡੀਏਟਲੀ ਟੈਟਨਸ ਔਰ ਐਂਟੀ ਰੇਬੀਜ਼, ਸਭ ਤੋਂ ਪਹਿਲਾਂ ਵਾਸ਼ ਹੈ, ਟੂਟੀ ਦੇ ਨੀਚੇ ਰੱਖ ਕੇ ਸਾਬਣ ਪਾਣੀ ਨਾਲ ਚੰਗਾ ਵਾਸ਼, ਫਿਰ ਬੀਟਾਡੀਨ ਲਗਾਓ ਜਾਂ ਕੋਈ ਵੀ ਐਂਟੀਸੈਪਟਿਕ ਲੋਸ਼ਨ ਜਾਂ ਕਰੀਮ ਲਗਾਓ ਔਰ ਫਿਰ ਤੁਸੀਂ ਆਪਣੇ ਮੁੱਢਲੇ ਸਿਹਤ ਕੇਂਦਰ ਤੇ ਜਾਓ, ਟੈਟਨਸ ਦਾ ਟੀਕਾ ਲਗਵਾਓ ਤੇ ਐਂਟੀ ਰੇਬੀਜ਼ ਦੇ ਟੀਕੇ ਲਗਵਾਓ।
ਸੋ ਇਸ ਤੋਂ ਇਲਾਵਾ ਹੋਰ ਕੀ ਪਰਹੇਜ਼ ਇਸ ਤੋਂ ਕੀਤਾ ਜਾ ਸਕਦਾ ਹੈਗਾ? ਤੁਸੀਂ ਉਹਦਾ ਫਰਸਟ ਜਿਹੜਾ ਕਿ ਟ੍ਰੀਟਮੈਂਟ ਆ, ਉਹ ਤਾਂ ਦੱਸ ਦਿੱਤਾ ਹੈਗਾ, ਪਰ ਬਹੁਤ ਸਾਰੇ ਆਪਣੇ ਡੌਗ ਨੂੰ ਦਰਵੇਸ਼ ਮੰਨਦੇ ਹੈਗੇ ਨੇ, ਜਿਹੜੇ ਕਿ ਸਟਰੀਟ ਡੌਗ ਹੈਗੇ ਨੇ, ਉਹਨਾਂ ਨੂੰ ਦੁੱਧ ਪਾਉਂਦੇ ਹੈਗੇ ਨੇ, ਰੋਟੀ ਪਾਉਂਦੇ ਨੇ ਜਾਂ ਹੋਰ ਵੀ ਸਮਾਨ ਹੈਗਾ ਉਹ ਖਾਣ ਪੀਣ ਦਾ ਪਾ ਦਿੰਦੇ ਹੈਗੇ ਨੇ। ਸੋ ਅਜਿਹੇ ਦੇ ਵਿੱਚ ਕਿਹੜੀ ਕਿਹੜੀ ਸਾਵਧਾਨੀ ਦਾ ਧਿਆਨ ਰੱਖਣਾ ਜਾਵੇ?
ਪਹਿਲੀ ਗੱਲ ਹੈ, ਜਿੰਨੇ ਵੀ ਜੇ ਕੋਈ ਭਾਰਤ 'ਚ ਕਾਨੂੰਨ ਹੈ, ਜੇ ਕਿਸੇ ਨੇ ਤੁਸੀਂ ਆਪਣੇ ਘਰ ਕੁੱਤਾ ਪਾਲਿਆ ਤੇ ਉਹਨੂੰ ਵੈਕਸੀਨ ਲਗਵਾਉਣਾ ਕਾਨੂੰਨਨ ਜ਼ਰੂਰੀ ਹੈ। ਬਿਨਾਂ ਵੈਕਸੀਨ ਲਗਾਏ ਤੁਸੀਂ ਉਹਨੂੰ ਰੱਖ ਨਹੀਂ ਸਕਦੇ। ਜਿੱਦਾਂ ਇੱਕ ਟੋਕਨ ਤੁਸੀਂ ਦੇਖਿਆ ਹੋਏਗਾ, ਗਲੇ 'ਚ ਨੰਬਰ ਵੀ ਪੈਂਦਾ ਹੈ। ਆਪਣੀ ਲੋਕਲ ਏਰੀਆ ਦੇ ਐਮਸੀ 'ਚ ਰਜਿਸਟ੍ਰੇਸ਼ਨ ਹੁੰਦੀ ਹੈ ਔਰ ਪਹਿਲਾ ਜਿਹੜਾ ਵੈਕਸੀਨ ਹੈ, ਪਹਿਲੀ ਡੋਜ਼ ਹੈ ਜਿਹੜੀ, ਉਹ 12 ਤੋਂ 6 ਹਫ਼ਤੇ, 3 ਤੋਂ 4 ਮਹੀਨੇ ਦੀ ਉਮਰ 'ਚ ਲੱਗਦੀ ਬੱਚੇ ਨੂੰ ਤੇ ਬੂਸਟਰ ਡੋਜ਼ ਲੱਗਦੀ 1 ਸਾਲ ਬਾਅਦ, ਫਿਰ ਹਰ 1 ਤੋਂ 3 ਸਾਲ ਬਾਅਦ ਫਿਰ ਬੂਸਟਰ ਲੱਗਦਾ ਹੈ। ਹੁਣ ਇਹ ਗੱਲਾਂ ਦਾ ਖਿਆਲ ਤਾਂ ਇਹ ਕਾਨੂੰਨ ਤੱਕ ਬਣ ਗਿਆ, ਪਰ ਇਹਨੂੰ ਕਰੇਗਾ ਕੌਣ? ਇਹ ਪਤਾ ਹੀ ਨਹੀਂ ਕਿਸੇ ਨੂੰ, ਨਾ ਪੜ੍ਹਦਾ ਕੋਈ, ਨਾ ਇਹਨੂੰ ਕੋਈ ਫੋਲੋ ਕਰਦਾ।
ਚਲੋ, ਜੇ ਬੂਸਟਰ ਡੋਜ਼ ਨਹੀਂ ਵੀ ਲਵਾਉਂਦੇ ਤਾਂ ਇਸ ਦਾ ਮਤਲਬ ਕਿ ਉਹ ਘਾਤਕ ਹੈਗਾ ਆ?
ਡੈਫੀਨਿਟਲੀ ਜੀ, ਬੂਸਟਰ ਡੋਜ਼ ਲਵਾਉਣਾ ਹੀ ਲਵਾਉਣਾ ਹੈ। ਨਾ ਦਾ ਕੋਈ ਨਹੀਂ ਤਾਂ ਨਾ ਰੱਖੋ ਪੈਟ, ਸਿੰਪਲ ਜੀ ਗੱਲ ਹੈ। ਕਾਨੂੰਨ ਹੈ, ਕਾਨੂੰਨ ਫੋਲੋ ਕਰੋ। ਕਾਨੂੰਨ ਕਿਉਂ ਬਣਿਆ? ਕਾਨੂੰਨ ਇਸ ਲਈ ਬਣਿਆ ਹੈ ਕਿ ਆਮ ਜਨਤਾ ਦੀ ਰਾਖੀ ਹੋ ਸਕੇ ਤੇ ਆਮ ਜਨਤਾ ਦੀ ਰਾਖੀ ਲਈ ਜੇ ਕਾਨੂੰਨ ਬਣਿਆ ਤਾਂ ਫੋਲੋ ਤਾਂ ਅਸੀਂ ਕਰਨਾ ਹੈ ਨਾ। ਅਸੀਂ ਨਾ ਰੱਖੋ ਕੁੱਤੇ ਦੇ ਸ਼ੌਕ। ਦੇਖੋ, ਅੱਜ ਦੀ ਡੇਟ 'ਚ ਬਜ਼ੁਰਗ ਤਾਂ ਜਾ ਰਹੇ ਨੇ ਅਨਾਥ ਆਸ਼ਰਮਾਂ 'ਚ, ਬੱਚੇ ਜਾ ਰਹੇ ਨੇ ਕ੍ਰੈਚ 'ਚ ਤੇ ਕੁੱਤੇ ਜਾ ਰਹੇ ਨੇ ਡਰਾਇੰਗ ਰੂਮਾਂ 'ਚ। ਦੇਖੋ, ਮੈਂ ਕਿਸੇ ਜਾਨਵਰ ਦੇ ਖਿਲਾਫ ਨਹੀਂ ਆ, ਉਹ ਵੀ ਸਾਡੇ ਵਰਗੇ, ਸਾਡੀ ਆਤਮਾ ਉਹਨਾਂ 'ਚ ਵੀ ਸੇਮ ਹੈ, ਜੀਵ ਹੈ, ਉਹ ਵੀ ਜੀਵ ਹੈ, ਅਸੀਂ ਵੀ ਜੀਵ ਹਾਂ, ਪੇੜ ਪੌਦੇ ਵੀ ਜੀਵ ਨੇ। ਲੇਕਿਨ ਜੀਵ ਹੱਤਿਆ ਦੀ ਕੋਈ ਗੱਲ ਨਾ ਕਰੇ। ਲੇਕਿਨ ਦੇਖੋ, ਇਨਸਾਨ ਤਾਂ ਇਨਸਾਨ ਹੈ। ਇਨਸਾਨ ਦੀ ਜੀਨ ਜਿਹੜੀ ਮਿਲੀ ਹੈ ਪਰਮਾਤਮਾ ਦੀ ਕਿਰਪਾ ਨਾਲ, ਇਹਨੂੰ ਸੁਪਰੀਮ ਗਿਣਿਆ ਜਾਂਦਾ ਹੈ। ਉਹ ਆਪਣੀ ਜੂਨ ਨੂੰ ਖਰਾਬ ਨਾ ਕਰੇ ਤੇ ਇਹਨਾਂ ਦੀ ਜਿੱਥੇ ਜਗ੍ਹਾ ਉੱਥੇ ਰਹਿਣ ਦੇ, ਡਰਾਇੰਗ ਰੂਮਾਂ 'ਚ, ਸੋਫਿਆਂ ਤੇ, ਬੈੱਡਾਂ ਤੇ, ਅਲੱਗ ਕਮਰੇ ਬਣਾ ਕੇ। ਤੇ ਇਹਨਾਂ ਦੇ ਪਾਰਲਰ, ਮੈਂ ਤਾਂ ਦੇਖ ਕੇ ਹੈਰਾਨ ਹੁੰਨਾ, ਪੈਟ ਸ਼ਾਪਸ ਦੇ ਪੈਟ ਪਾਰਲਰ, ਕਰੋੜਾਂ ਅਰਬਾਂ ਰੁਪਏ ਦਾ ਬਿਜ਼ਨਸ ਹੈ ਭਾਰਤ 'ਚ।
ਜੀ, ਬਿਲਕੁਲ ਸਹੀ।
ਇਹ ਕੋਈ ਛੋਟੀ ਗੱਲ ਨਹੀਂ ਹੈ। ਸੋਫਿਆਂ 'ਚ, ਡਰਾਇੰਗ ਰੂਮਾਂ 'ਚ ਪ੍ਰੋਪਰ। ਅੱਛਾ, ਲੋਕ ਇਹਨਾਂ ਨੂੰ ਆਪਣਾ ਬੱਚਾ ਸਮਝਦੇ ਨੇ, ਦਾਹ ਸੰਸਕਾਰ ਕਰਨ ਲੱਗੇ ਨੇ, ਸਭ ਕੁਝ ਇਦਾਂ ਕਰ ਰਹੇ ਨੇ ਜਿੱਦਾਂ ਇਨਸਾਨ ਨੇ। ਭਾਈ, ਉਹੀ ਬੱਚੇ ਹੈ ਨਹੀਂ ਤਾਂ ਇਹੀ ਸੀ ਬੱਚੇ।
ਦੇਖੋ ਕਿ ਆਪਣੇ ਨਾਲ ਨੇੜਤਾ ਦੂਰ ਹੋ ਰਹੀ ਹੈਗੀ ਆ, ਆਪਣੇ ਫੈਮਿਲੀ ਮੈਂਬਰ ਨੂੰ ਪੁੱਛਣਾ ਨਹੀਂ ਤੇ ਬਾਕੀ ਜਿਹੜੇ ਕਿ ਪੈਟ ਹੈਗੇ ਨੇ ਉਹਨਾਂ ਨੂੰ ਇਸ ਤਰ੍ਹਾਂ ਟਰੀਟ ਕਰਨਾ ਕਿ ਉਹ ਆਪਣਾ ਹੀ ਅੰਗ ਹੈ।
ਮੈਂ ਉਹੀ ਸਮਝਾ ਰਿਹਾ ਤੁਹਾਨੂੰ ਕਿ ਦੇਖੋ, ਇਹੀ ਕਲਯੁਗ ਹੈ, ਇਹ ਸਮਝਣਾ ਪਏਗਾ। ਕਦੀ ਸਤਯੁਗ 'ਚ ਵੀ ਸੁਣਿਆ ਸੀ ਕਿਸੇ ਨੇ ਪੈਟ ਰੱਖਿਆ ਜਾਂ ਰੱਖਿਆ ਤੇ ਐਦਾਂ ਰੱਖਿਆ?
ਸੋ ਦੇਖੋ ਕਿ ਪਿਟਬੁਲ ਦਾ ਤੁਸੀਂ ਜ਼ਿਕਰ ਕੀਤਾ ਹੈਗਾ ਹਨਾ ਜੀ, ਉਹ ਇੰਨਾ ਖਤਰਨਾਕ ਹੈਗਾ ਕਿ ਉਸ ਦੇ ਉੱਪਰ ਸਟ੍ਰਿਕਟਲੀ ਪਾਬੰਦੀ ਲਗਾ ਦਿੱਤੀ ਹੈ।
ਕੁਝ ਸ਼ਹਿਰਾਂ 'ਚ ਤਾਂ ਬੈਨ ਹੈ, ਕੁਝ ਸ਼ਹਿਰਾਂ 'ਚ ਸਟ੍ਰਿਕਟਲੀ ਬੈਨ ਹੈ। ਔਰ ਦੇਖੋ, ਮੇਰੇ ਹਿਸਾਬ ਨਾਲ ਇਹ ਬੈਨ ਹੋਣੇ ਵੀ ਚਾਹੀਦੇ। ਦੇਖੋ, ਫਾਇਦਾ ਹੈ, ਮੈਂ ਸਮਝਦਾ, ਰਖਵਾਲਾ ਹੈ, ਤੁਹਾਡਾ ਘਰ ਦਾ ਰਖਵਾਲਾ ਜ਼ਰੂਰ ਹੈ, ਲੇਕਿਨ ਇਹ ਜਿਹੜਾ ਹੁਣ ਅਸੀਂ ਉਹਦਾ ਸਥਾਨ ਬਾਹਰਲੇ ਵਿਹੜੇ ਚੋਂ ਜਾਂ ਅੰਦਰਲੇ ਵਿਹੜੇ ਚੋਂ ਚੁੱਕ ਕੇ ਬਾਥਰੂਮ 'ਚ ਲੈ ਆਉਂਦਾ, ਬੈੱਡਰੂਮਾਂ 'ਚ ਲੈ ਆਉਂਦਾ, ਡਰਾਇੰਗ ਰੂਮ 'ਚ ਲੈ ਆਉਂਦਾ, this is not acceptable.
ਸੋ ਤੁਸੀਂ ਸੁਣਿਆ ਹੋਣਾ ਹਲਕਿਆ ਹੋਇਆ ਕੁੱਤਾ ਜੀ, ਉਹਦਾ ਕੀ ਭਾਵ ਹੈਗਾ ਕਿ ਉਹ ਕਿਉਂ ਇਸ ਕੰਡੀਸ਼ਨ 'ਚ?
ਬਿਲਕੁਲ ਠੀਕ ਹੈ। ਹਲਕੇ ਹੋਏ ਦਾ ਮਤਲਬ ਉਹਨੂੰ ਇਹ ਰੈਬੀਜ਼ ਦਾ, ਉਹਨੂੰ ਆਲਰੇਡੀ ਰੇਬੀਜ਼ ਦੀ ਬਿਮਾਰੀ ਹੋ ਚੁੱਕੀ ਹੈ। ਇਹ ਹਲਕਿਆ ਹੋਇਆ ਕੁੱਤਾ ਹੀ ਹੁੰਦਾ। ਹਲਕੇ ਹੋਏ ਦਾ ਕੀ ਮਤਲਬ ਹੈ? ਉਹਦੀ ਜੀਭ ਬਾਹਰ ਔਰ ਲਾਰ ਗਿਰਦੀ ਰਹੇਗੀ, ਜੀਭ ਬਾਹਰ ਰਹੇਗੀ, ਜੀਭ ਚੋਂ ਲਾਰ ਗਿਰਦੀ ਰਹੇਗੀ। ਇਹ ਨਿਸ਼ਾਨੀ ਹਲਕੇ ਹੋਏ ਦੀ। ਔਰ ਜਿਹੜਾ ਵੀ ਕੋਲ ਆਏਗਾ, ਉਹ ਡਰਦੇ ਮਾਰੇ ਉਹਨੂੰ ਕੱਟੇਗਾ, ਉਹਨੂੰ ਆਪ ਡਰ ਲੱਗੇਗਾ। ਉਹ ਕੱਟਦਾ ਇਸ ਲਈ ਨਹੀਂ ਹੈ ਕਿ ਉਹ ਅਫੈਂਸਿਵ ਜਾਨਵਰ ਹੈ, ਉਹ ਇਸ ਲਈ ਕੱਟਦਾ ਹੈ, ਉਹਨੂੰ ਲੱਗਦਾ ਵੀ ਡਰੇਗਾ। ਔਰ ਲੋਕਾਂ ਨੂੰ ਵੀ ਇਹ ਸਲਾਹ ਹੈ, ਜੇ ਤੁਸੀਂ ਕੁੱਤੇ ਨੂੰ ਛੇੜੋਗੇ ਨਹੀਂ, ਕੁਝ ਕਹੋਗੇ ਨਹੀਂ, ਉਹਦੇ ਕੋਲੋਂ ਵੀ ਲੰਘ ਜਾਓਗੇ ਤਾਂ ਨਹੀਂ ਕੱਟੇਗਾ। ਉਹ ਆਪਣੀ ਸੈਲਫ ਡਿਫੈਂਸ 'ਚ ਤੁਹਾਨੂੰ ਕੱਟਦਾ ਹੈ।
ਤੇ ਜਿਹੜੇ ਕਿ ਤੁਸੀਂ ਡੌਗ ਨੂੰ ਰੈਬਿਸ ਦਾ ਜ਼ਿਕਰ ਕਰ ਰਹੇ ਹੋ, ਇਹ ਹੋਣ ਦਾ ਵੀ ਡੌਗ ਨੂੰ ਕੋਈ ਕਾਰਨ ਹੈਗਾ ਰੈਬਿਸ ਹੋਣ ਦਾ ਜਾਂ ਆਲਰੇਡੀ ਇਹਦੇ ਵਿੱਚ?
ਸਰ, ਇਹ ਤਾਂ ਵਾਇਰਸ ਹੈ ਨਾ ਜੀ, ਇਹ ਵਾਇਰਸ ਕਿਸੇ ਨੂੰ ਵੀ ਆ ਸਕਦਾ ਹੈ। ਵਾਇਰਸ ਕਿਸੇ ਨੂੰ ਵੀ ਆ ਸਕਦਾ ਹੈ। ਵਾਇਰਸ ਤਾਂ ਕੋਈ ਪੁੱਛ ਕੇ ਨਹੀਂ ਆਉਂਦਾ। ਵਾਇਰਸ ਆ ਗਿਆ, ਤੁਹਾਨੂੰ ਰੇਬੀਜ਼ ਹੋ ਗਈ ਤੇ ਇੱਕ ਉਹ ਤੋਂ ਤੁਸੀਂ ਫਿਰ ਬੰਦਿਆਂ ਨੂੰ ਦੇ ਰਹੇ ਹੋ।
ਸੋ ਇੱਕ ਹੋਰ ਇੰਪੋਰਟੈਂਟ ਸਵਾਲ, ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਆਪਾਂ ਜਿਹੜੇ ਕਿ Pet Dog ਹੈਗੇ, ਆਪਾਂ ਬਾਹਰ ਖੁੱਲੇ ਦੇ ਵਿੱਚ ਘੁਮਾਉਣ ਦੀ ਲੈ ਕੇ ਜਾਂਦੇ ਹਾਂ, ਉਸੇ ਥਾਂ ਦੇ ਉੱਪਰ ਸਟਰੀਟ ਡੋਗ ਵੀ ਹੈਗੇ ਨੇ। ਜੇ ਉਹ ਆਪਣਾ ਕੋਈ ਮੰਨ ਲਓ ਯੂਰਿਨ ਪਾਸ ਕਰਦੇ ਨੇ ਤੇ ਆਪਣਾ Pet Dog ਉਹਨੂੰ ਜਾ ਕੇ ਸਮੈਲ ਕਰ ਲੇ ਜਾਂ ਉੱਥੇ ਜਾ ਕੇ ਸਪਰਸ਼ ਦੇ ਵਿੱਚ ਆ ਗਏ, ਤਾਂ ਵੈਕਸੀਨ ਵਾਲਾ ਡੋਗ ਵੀ ਸੰਕਰਮਣ ਹੋ ਗਿਆ ਫਿਰ ਰੈਬਿਸ ਤੋਂ?
ਦੇਖੋ, ਗੱਲ ਇਹ ਹੈ, ਵੈਕਸੀਨ ਲੱਗੀ ਇਸੀ ਵਾਸਤੇ ਹੈ ਕਿ ਜੇ ਉਹਦੇ ਚ ਵਾਇਰਸ ਵੀ ਆਏਗਾ ਤੇ ਅੱਗੇ ਉਹ ਫੈਲਾਏ ਨਾ, ਉਹਨੂੰ ਅਸਰ ਨਾ ਹੋਵੇ, ਇਸੀ ਲਈ ਵੈਕਸੀਨ ਲੱਗਦਾ ਹੈ ਔਰ ਯੂਜੂਅਲੀ ਉਹ ਬਚ ਵੀ ਜਾਂਦਾ ਹੈ। ਲੇਕਿਨ ਇਸ ਦੀ ਵਿਡੰਬਨਾ ਇਹ ਹੈ ਕਿ ਲੋਕ ਪੂਰੀ ਬੂਸਟਰ ਡੋਜ਼ ਨਹੀਂ ਲਵਾਉਂਦੇ, ਇਸ ਲਈ ਵੈਕਸੀਨ ਅਸਰਦਾਰ ਨਹੀਂ ਰਹਿੰਦੀ। ਸੋ ਬੂਸਟਰ ਡੋਜ਼ ਲਗਵਾਉਣਾ ਲਾਜ਼ਮੀ ਹੈ। ਨੰਬਰ 2, ਜਿਹੜੇ ਬੰਦੇ ਵੀ ਲਵਾ ਲੈਂਦੇ ਨੇ, ਜੇ ਕੱਟ ਗਿਆ ਤੇ ਬੰਦਾ 1, 3, 5, 7, 21 ਦਿਨ ਤੱਕ ਲੱਗਦੇ ਨੇ। ਉਹ ਬੰਦਾ 21ਵਾਂ ਭੁੱਲ ਜਾਂਦਾ, ਕਹਿੰਦਾ ਹੁਣ ਤਾਂ ਠੀਕ ਹੋ ਗਿਆ ਯਾਰ।
ਠੀਕ ਹੋ ਗਿਆ।
ਔਰ ਇਹ ਪਤਾ ਲੱਗਦਾ ਵੀ 22ਵੇਂ ਦਿਨ ਉਹਨੂੰ ਰੈਬੀਜ਼ ਹੋ ਗਈ।
ਸੋ ਦੇਖੋ ਕਿ ਇੱਕ ਮੈਂ ਕੇਸ, ਹਾਲਾਂਕਿ ਪੰਜਾਬ ਦਾ ਨਹੀਂ ਬਾਹਰ ਦਾ ਸੀਗਾ, ਕਿ ਇੱਕ ਬੱਚਾ ਸੀ ਬਾਹਰ ਖੇਡ ਰਿਹਾ ਸੀਗਾ ਤੇ ਉਸ ਨੂੰ ਡੌਗ ਨੇ ਕੱਟ ਲਿਆ ਤੇ ਉਹਨੇ ਕੁਝ ਦੱਸਿਆ ਨਹੀਂ ਆਪਣੇ ਪੇਰੈਂਟਸ ਨੂੰ, ਤੇ ਉਹ ਅੰਦਰ ਜਾ ਕੇ ਕਮਰਾ ਉਸਨੇ ਬੰਦ ਕਰ ਲਿਆ ਤੇ ਰੋਣ ਲੱਗ ਗਿਆ। ਤੇ 2 ਕੁ ਦਿਨਾਂ ਬਾਅਦ ਉਸਦੇ ਬੋਡੀ ਦੇ ਵਿੱਚ ਚੇਂਜਸ ਆਉਣ ਲੱਗੇ ਤੇ ਇਸ ਕਦਰ ਕੰਡੀਸ਼ਨ ਹੋ ਗਈ ਕਿ ਪਿਓ ਦੀ ਅੱਖਾਂ ਸਾਹਮਣੇ ਉਸ ਬੱਚੇ ਦੇ ਸਾਹ ਨਿਕਲ ਗਏ।
ਦੇਖੋ, ਉਹੀ ਗੱਲ ਹੈ, ਜਦੋਂ ਹੀ ਕੱਟੇ, ਮੈਂ ਤਾਂ ਹੀ ਤੁਹਾਨੂੰ ਕਿਹਾ ਬਿਨਾਂ ਇੱਕ ਮਿੰਟ ਬਰਬਾਦ ਕੀਤੇ ਇਮੀਡੀਏਟਲੀ ਤੁਹਾਨੂੰ ਨੇੜੇ ਦੇ ਸਿਹਤ ਕੇਂਦਰ ਜਾਣਾ ਹੈ ਔਰ ਰੈਬੀਜ਼ ਦੇ ਟੀਕੇ ਲਗਵਾਉਣੇ ਹੈ ਇਹ, ਔਰ ਨਾਲ ਵਾਸ਼ ਕਰਨਾ ਹੈ ਤੇ ਨਾਲ ਤੁਸੀਂ ਐਂਟੀ ਟੈਟਨਸ ਵੀ ਲਗਵਾਉਣਾ ਹੈ। ਇਹ ਲਾਜ਼ਮੀ ਹੈ, ਇਹ ਪ੍ਰੋਟੋਕਾਲ ਹੈ ਗਵਰਨਮੈਂਟ ਆਫ India, ਸਾਡਾ WHO ਵੱਲੋਂ ਸਾਨੂੰ ਨਿਰਦੇਸ਼ਿਤ ਪ੍ਰੋਟੋਕਾਲ ਹੈ। It has to be followed. ਠੀਕ ਹੈ, ਇਹਦੇ 'ਚ ਕੋਈ ਅਸੀਂ if and but ਨਹੀਂ ਲਿਆਉਣਾ। ਦੇਖੋ, ਲੱਗਿਆ ਚਾਹੇ ਉਹਨੂੰ ਰੇਬੀਜ਼ ਹੈ ਚਾਹੇ ਨਹੀਂ ਹੈ, ਇਹਨਾਂ ਗੱਲਾਂ 'ਚ ਪੈਣ ਦੀ ਬਜਾਏ ਤੁਸੀਂ ਵੈਕਸੀਨ ਲਗਵਾ ਲਓ। ਇਹ ਸਭ ਤੋਂ ਆਸਾਨ ਤਰੀਕਾ ਹੈ ਔਰ ਇਹ ਲਾਈਫ ਸੇਵਿੰਗ ਹੈ। ਇਸ ਕਰਕੇ ਇਹ ਫੋਲੋ ਕਰੋ। ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਫੋਲੋ ਕੀਤਾ ਜਾਏ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਤਮਾਮ ਜਾਣਕਾਰੀਆਂ ਉਹਨਾਂ ਲੋਕਾਂ ਦੇ ਲਈ ਅਸੀਂ ਲੈ ਕੇ ਆਉਂਦੇ ਹੈਗੇ ਹਾਂ ਜਿਹੜੇ ਕਿ ਪੈਟ ਰੱਖਣ ਦੇ ਸ਼ੌਕੀਨ ਨੇ, ਭਾਵੇਂ ਕਿਸੇ ਵੀ ਉਮਰ ਵਰਗ ਦੇ ਹੈਗੇ ਨੇ, ਪਰ ਜੇਕਰ ਉਹ ਨਿਯਮ ਕਾਨੂੰਨ ਫੋਲੋ ਕਰਨਗੇ ਜਾਂ ਫਿਰ ਕਹਿ ਲਈਏ ਕਿ ਜੋ ਪੈਟ ਨੂੰ ਰੱਖਣ ਦੇ ਲਈ ਕੰਡੀਸ਼ਨਸ ਬਣਾਈਆਂ ਗਈਆਂ ਨੇ ਉਹਨਾਂ ਦਾ ਧਿਆਨ ਰੱਖਣਗੇ, ਤਾਂ ਉਹਨਾਂ ਦਾ ਸ਼ੌਂਕ ਵੀ ਪੂਰਾ ਹੋ ਜਾਵੇਗਾ ਤੇ ਉਹਨਾਂ ਦੀ ਜ਼ਿੰਦਗੀ ਨੂੰ ਵੀ ਕੋਈ ਖਤਰਾ ਨਹੀਂ ਹੋਵੇਗਾ। ਸੋ ਇਹ ਵੀਡੀਓ ਅਸੀਂ ਇਸ ਕਰਕੇ ਬਣਾਈ ਹੈਗੀ ਹੈ ਤਾਂ ਕਿ ਜੇਕਰ ਕੋਈ ਡੌਗ ਦੀ ਬਾਈਟ ਦੇ ਕਰਕੇ ਸੰਕਰਮਣ ਹੋ ਚੁੱਕਿਆ ਤਾਂ ਉਸ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ। ਤੇ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਹੋਰ ਇਨਫੋਰਮੇਟਿਵ ਜਿਹੜੀ ਕਿ ਜਾਣਕਾਰੀ ਹੈਗੀ ਹੈ ਬਾਕੀਆਂ ਤੱਕ ਪਹੁੰਚ ਸਕੇ। ਸੋ ਵਧੇਰੇ ਅਪਡੇਟ ਲਈ ਜੁੜੋ Hamdardtv ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਮੋਹਾਲੀ।